ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Rajsandhu farming YouTube channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਪਹਿਲੀ ਵਾਰੀ ਦੇਖ ਰਹੇ ਨੇ ਜੀ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਆਲ ਤੇ ਸੈੱਟ ਕਰ ਲਿਓ। ਕਿਸਾਨ ਵੀਰੋ, ਇਸੇ ਤਰ੍ਹਾਂ ਆਉਣ ਵਾਲੀਆਂ ਹਰ ਰੋਜ਼ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਡੇ ਤੱਕ ਪਹੁੰਚ ਜਾਣਗੀਆਂ ਜੀ ਸਭ ਤੋਂ ਪਹਿਲਾਂ। ਸੋ ਵੀਰੋ, ਅੱਜ ਆਪਾਂ ਲੈ ਕੇ ਆਏ ਹਾਂ ਜੀ ਇਹ Nili ravi ਦੇ ਬਹੁਤ ਸੋਹਣੇ ਇਹ ਦੋ ਕਾਫ, ਇੱਕ ਮੇਲ ਹੈਗਾ ਜੀ, ਇੱਕ ਫੀਮੇਲ ਹੈਗੀ ਆ। ਉਸ ਤੋਂ ਪਹਿਲਾਂ ਜਾਣਕਾਰੀ ਤੋਂ ਜੀ, ਪਿੰਡ ਜਿਹੜਾ ਬਲਿਹਾਰ ਮਹਿਮਾ ਹੈਗਾ ਦੋਸਤੋ, ਤਹਿਸੀਲ ਗੋਨੇਆਣਾ, ਜ਼ਿਲ੍ਹਾ ਜਿਹੜਾ ਬਠਿੰਡਾ ਪੈ ਗਿਆ ਜੀ ਇਸ ਨੂੰ। ਬਾਕੀ ਕੰਟੈਕਟ ਨੰਬਰ ਕੁਲਦੀਪ ਸਿੰਘ ਜੀ ਦੇ ਉੱਪਰ ਦਿੱਤੇ ਹਨ, ਤੁਸੀਂ ਕੰਟੈਕਟ ਕਰਕੇ ਇਹ ਬੱਚੇ ਖਰੀਦ ਸਕਦੇ ਹੋ। ਸੋ ਦੋਸਤੋ, ਇਹ ਕੱਟੀ ਤਕਰੀਬਨ ਤੇਰਾਂ ਮਹੀਨਿਆਂ ਦੀ ਹੈਗੀ ਆ। ਮਦਰ ਦਾ ਵੀ ਕਾਫੀ ਜ਼ਿਆਦਾ ਸੋਹਣਾ ਰਿਕਾਰਡ ਰਿਹਾ ਜੀ ਇਸ ਦਾ। ਇਸ ਟਾਈਮ ਇਸ ਦੀ ਮਦਰ ਦੀ ਡੈਥ ਹੋ ਚੁੱਕੀ ਹੈ ਜੀ। ਬਾਕੀ ਜਿਹੜਾ ਫਾਦਰ ਹੈਗਾ ਜੀ, ਇਹ ਗਡਵਾਸੂ ਯੂਨੀਵਰਸਿਟੀ ਦਾ ਬੁੱਲ ਪੱਚੀ ਇਕਾਨਵੇਂ ਹੈਗਾ ਦੋਸਤੋ। ਬਾਕੀ ਚੰਗੇ ਰਿਕਾਰਡ ਵਾਲੀ ਦੋਸਤੋ ਇਹ ਜਿਹੜੀ ਕੱਟੀ ਹੈਗੀ ਆ। ਇੱਕ ਮੇਲ ਕਾਫ ਹੈਗਾ ਦੋਸਤੋ, ਕੱਟਾ ਹੈਗਾ, ਟੇਢੀ ਧਾਰੀ ਵਿੱਚ ਨਿਸ਼ਾਨ Nili ravi ਦੇ ਪੂਰੇ ਕਵਰ ਕਰਦਾ ਹੈਗਾ ਜੀ। ਮੋਟੀ ਬਿੱਲੀ ਅੱਖ ਦੋਸਤੋ ਵੇਖ ਸਕਦੇ ਹੋ ਤੁਸੀਂ Nili ravi ਦੇ ਵਿੱਚ, ਟੇਢਾ ਕੱਟ ਕਾਫੀ ਜ਼ਿਆਦਾ ਜਿਹੜੀ ਖੂਬਸੂਰਤੀ ਨੂੰ ਹੋਰ ਵੀ ਚਾਰ ਚੰਦ ਲਾ ਰਿਹਾ ਦੋਸਤੋ। ਬਾਕੀ ਦੋਨੋਂ ਜਿਹੜੇ ਇਹ ਕਾਫ ਹਨ ਦੋਸਤੋ, ਜਿਹੜਾ ਕੱਟੇ ਦੀ ਏਜ ਆ ਦੋਸਤੋ ਇਹ ਸੱਤ ਮਹੀਨਿਆਂ ਦੀ ਹੈਗੀ ਆ, ਜਿਹੜੀ ਕੱਟੀ ਆ ਇਹ ਤੇਰਾਂ ਮੰਥ ਦੀ ਹੈਗੀ ਆ, ਤੇਰਾਂ ਮਹੀਨਿਆਂ ਦੀ ਹੈਗੀ ਆ ਜੀ। ਬਾਕੀ ਤੁਸੀਂ ਝੋਲੀ ਵੀਡੀਓ ਦੇ ਵਿੱਚ ਦੇਖ ਹੀ ਲਈ ਹੈ ਜੀ, ਕਾਫੀ ਸੋਹਣਾ ਮੋਟਾ ਚੰਗਾ ਥਣ ਲੱਗਾ ਹੈਗਾ ਦੋਸਤੋ, ਵਿਰਲ ਥਣਾਂ ਦੀ ਕਾਫੀ ਜ਼ਿਆਦਾ ਸੋਹਣੀ ਆ। ਪਹਿਲੇ ਸੂਏ ਦੀ ਇਹ ਝੋਟੀ ਤਕਰੀਬਨ ਤੇਰਾਂ ਤੋਂ ਚੌਦਾਂ ਲੀਟਰ ਦੀ ਮਿਲਕ ਦੀ ਕਪੈਸਿਟੀ ਵਾਲੀ ਇਹ ਝੋਟੀ ਜਿਹੜੀ ਬਣ ਕੇ ਤਿਆਰ ਹੋਵੇਗੀ। ਸੋ ਦੋਸਤੋ, ਜਿਹੜਾ ਇਹ ਮੇਲ ਕਾਫ ਹੈਗਾ ਸੱਤ ਮੰਥ ਦੀ ਏਜ ਆ ਜੀ। ਬਾਕੀ ਤੁਸੀਂ ਵੇਖ ਸਕਦੇ ਹੋ ਬਿਲਕੁਲ ਬਰੀਕ ਚਮੜੀ ਦੇ ਵਿੱਚ ਹੈਗਾ, ਲਿੱਸਾ ਜ਼ਰੂਰ ਹੈਗਾ ਦੋਸਤੋ। ਬਾਕੀ ਅੱਜ ਤੋਂ ਇਸ ਦੀ ਜੇ ਆਪਾਂ ਕੇਅਰ ਕਰੀਏ ਤਾਂ ਤਕਰੀਬਨ ਹੋਰ ਬਹੁਤ ਵਧੀਆ ਬਣ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ। ਬਾਕੀ ਤੁਸੀਂ ਜਿਹੜੇ ਆ ਚਿੰਨ੍ਹ ਹਨ ਦੋਸਤੋ, Nili ravi ਦੇ ਨਿਸ਼ਾਨ ਹਨ ਦੋਸਤੋ, ਉਹ ਤੁਸੀਂ ਵੇਖ ਸਕਦੇ ਹੋ, ਬਿਲਕੁਲ ਬਹੁਤ ਵਧੀਆ ਚੰਗੇ ਸੁਚੱਜੇ ਢੰਗ ਦੇ ਨਿਸ਼ਾਨ ਹਨ ਦੋਸਤੋ Nili ravi ਦੇ। ਅਗਲੇ ਪੈਰਾਂ ਮਗਰਲੀਆਂ ਲੱਤਾਂ ਦਾ ਤੁਸੀਂ ਵੇਖ ਸਕਦੇ ਦੋਸਤੋ, ਟੇਢਾ ਕੱਟ, ਬਿੱਲੀ ਅੱਖ, ਸਿੰਗੀ ਤੁਸੀਂ ਵੇਖ ਸਕਦੇ ਦੋਸਤੋ, ਬਹੁਤ ਜ਼ਿਆਦਾ ਸੋਹਣੀ ਸਿੰਗੀ ਬਣਾਵੇਗਾ। ਬਹੁਤ ਵਧੀਆ ਚੰਗਾ ਦੋਸਤੋ ਇਹ ਝੋਟਾ ਬਣ ਕੇ ਤਿਆਰ ਹੋਵੇਗਾ। ਸੋ ਦੋਸਤੋ, ਜਿਹੜੇ ਇਸ ਦੇ ਮੁੱਲ ਹਨ ਤੁਸੀਂ ਉਹ ਬਾਈ ਕੁਲਦੀਪ ਸਿੰਘ ਨਾਲ ਗੱਲ ਕਰ ਸਕਦੇ ਹੋ। ਜਿਹੜੇ ਮੇਰੇ ਵੀਰ ਸ਼ੌਕੀਨ ਹੋਣ ਖਰੀਦਣ ਦੇ, ਉਹ ਉਚੇਚੇ ਤੌਰ 'ਤੇ ਤੁਸੀਂ ਸੰਪਰਕ ਕਰਕੇ ਦੋਸਤੋ ਮੁੱਲ ਫੋਨ 'ਤੇ ਹੀ ਜਾਣ ਸਕਦੇ ਹੋ। ਨੰਬਰ ਉੱਪਰ ਕੰਟੈਕਟ ਆ ਵੀਡੀਓ ਦੇ ਵਿੱਚ ਦਿੱਤੇ ਹਨ ਦੋਸਤੋ, ਨੰਬਰਾਂ 'ਤੇ ਕੰਟੈਕਟ ਕਰਕੇ ਤੁਸੀਂ ਇਹ ਜਿਹੜੇ ਬੱਚੇ ਖਰੀਦ ਸਕਦੇ ਹੋ। ਦੋਸਤੋ, ਜੇ ਮਦਰ ਮੇਲ ਕਾਫ ਦੀ ਦੀ ਗੱਲ ਕਰੀਏ ਤੇ ਸੋਲਾਂ ਲੀਟਰ ਮਦਰ ਦਾ ਮਿਲਕ ਹੈਗਾ। ਕਿਸੇ ਵੀਰ ਨੇ ਤਸੱਲੀ ਕਰਨੀ ਚਾਹੁੰਦੀ ਹੋਵੇ, ਤੁਸੀਂ ਨੇੜੇ ਦੇ ਪਿੰਡ ਬਾਈ ਹੋਰਾਂ ਦੇ ਇਸ ਦੀ ਮਦਰ ਖੜ੍ਹੀ ਹੈ, ਤੁਸੀਂ ਆਪਣਾ ਚੁਆਈ ਕਰਕੇ ਦੋ ਡੰਗ ਦੀ, ਤਿੰਨ ਡੰਗ ਦੀ ਪੂਰੀ ਤਸੱਲੀ ਕਰ ਸਕਦੇ ਹੋ। ਹਰ ਪੱਖ ਤੋਂ ਡੀ ਐਨ ਏ ਟੈਸਟ ਵੀ ਕਰਵਾ ਸਕਦੇ ਹੋ ਦੋਸਤੋ। ਬਾਕੀ ਹੋਰ ਕਿਸੇ ਤਰ੍ਹਾਂ ਦੀ ਵੀ ਤੁਸੀਂ ਪਰਖ ਕਰਨੀ ਹੋਵੇ ਦੋਸਤੋ ਤੇ ਆਪਣੀ ਜ਼ਰੂਰ ਕਰ ਸਕਦੇ ਹੋ। ਠੀਕ ਹੈ ਦੋਸਤੋ, ਬਾਕੀ ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।